ਕਰ ਕਮਲਾ ਨਾਲ ਮੈਂ ਦੁਨੀਆ ਤੇ ਆਈ। ਚਲ ਖੜ ਜਾ, ਖੜ ਜਾ।
ਮੈਂ ਖਵਾਉਂਗਾ ਨਾ।
ਥੋੜੇ ਜਿਹੇ ਤੇ ਜਾਣੇ ਵਾਰੀ ਵਾਰੀ, ਥੋੜਾ ਜਿਹਾ ਲੰਬਾ ਚੱਲ ਲੈਣ ਦੋ। ਚਲੋ, ਆਪਣਾ ਨਾਮ ਦੱਸੋ, ਕੌਣ ਹੋ ਤੁਸੀਂ?
ਅਮਰ।
ਇਹ ਸਾਡਾ ਬੰਦਾ, ਇਹ ਇਹ ਬੰਦੇ ਨੂੰ ਕਹਿੰਦੇ ਆ ਬੰਦਾ ਬਣ ਜਾ ਬੰਦਾ ਤੂੰ। ਇਹ ਬੰਦੇ ਨੂੰ ਕਮਲ ਪਿਆ ਰਹਿੰਦਾ ਹੈ ਵੀ ਮੇਰੀਆਂ ਚੀਜ਼ਾਂ ਆ ਗਵਾਚ ਗਈ। ਇਹਨੂੰ ਅਸੀਂ ਕੁਲਚਾ ਕਹਿੰਦੇ ਹੁੰਦੇ ਸੀ।
Hello guys, welcome to another video. ਤਾਂ ਅੱਜ ਸਾਡੀ ਭੂਈ ਦਾ ਤੇ ਮਾਸੀ ਦਾ ਬਰਥਡੇ ਹੈ ਤਾਂ
ਬਰਥਡੇ ਹੈ।
ਹੈਲੋ, ਤੇ ਇਹ ਮੈਨੂੰ ਸਰਪ੍ਰਾਈਜ਼ ਮਿਲਿਆ ਅੱਜ ਬਰਥਡੇ ਦਾ।
ਤੇ ਤੁਹਾਨੂੰ ਬਰਥਡੇ ਨਹੀਂ ਸੀ ਪਤਾ?
ਬਰਥਡੇ ਤੇ ਪਤਾ ਸੀ, ਬਰਥਡੇ ਪਾਰਟੀ।
ਮੈਂ ਤੁਹਾਡਾ ਬਰਥਡੇ ਕਿੱਦਣ ਆਊਗਾ?
ਆ ਮੇਰੇ ਟੀਨੇ ਮੀਨੇ ਨਿੱਕੇ ਨਿੱਕੇ, ਇਹਨਾਂ ਨਾਲ ਮੇਰਾ ਫਸਟ ਬਰਥਡੇ ਵੇ।
ਹੱਸ ਰਿਹਾ ਕਿ ਰੋ ਰਿਹਾ?
ਉਹ ਬੱਚੇ ਬਹੁਤ ਤੰਗ ਕਰ ਰਹੇ ਹਨ। ਇਹ ਆ ਵੇਖੋ, ਆ ਸਾਡਾ ਆ ਸਾਡਾ ਨਿਹਾਲ ਸਿੰਘ। ਇਹ ਕੌਣ ਹੈ ਸਾਡਾ?
ਨਿਹਾਲ।
ਇੱਧਰ ਆਓ ਨਿਹਾਲ ਸਿੰਘ, ਉਹ ਵੇ- ਉਹ ਵੇਖ, ਵੀਡੀਓ ਬਣਦੀ ਪਈ, ਉੱਧਰ ਵੇਖੋ ਨਿਹਾਲ, ਉੱਧਰ ਵੇਖੋ, ਉੱਧਰ ਵੇਖੋ। ਆ ਕੌਣ ਹੈ ਸਾਡਾ? ਨਿਹਾਲ ਸਿੰਘ, ਸੋਹਣੀ ਪੁੱਤਰੀ, ਸੋਹਣੀ ਪੁੱਤਰੀ। ਚਲੋ, ਕਰ ਕਮਲਾ ਨਾਲ ਮੈਂ ਦੁਨੀਆ ਤੇ ਆਈ।
Happy
Birthday to you.
Happy birthday to you.
ਆਹ ਮੋਟਰ ਲੱਗਾ ਭਰਾ, ਆ ਇੱਧਰ।
Bless you. Happy birthday, happy birthday to you.
Thank you.
ਚਲੋ, ਕੇਕ ਦੀ ਵਾਰੀ ਆ ਗਈ ਬਈ।
ਚਲੋ ਆ ਜਾਓ, ਆ ਜਾ ਨਾ, ਕਿੱਥੇ ਵੇ? ਆ ਜਾ ਗੁਰਪ੍ਰੀਤ, ਆ ਜਾਓ। ਚਲੋ, ਹੱਥ ਲਾ ਲਓ ਸਾਰੇ ਜਣੇ ਕਿੱਧਰੋਂ। ਚਲੋ।
ਮੈਂ ਖਵਾਉਂਗਾ ਨਾ।
ਖੜ ਜਾਓ, ਖੜ ਜਾਓ।
ਬਸ ਬਸ, ਸਾਰਿਆਂ ਨੂੰ ਥੋੜਾ ਥੋੜਾ। ਬੱਚੇ ਆਈ ਭੈਣ ਜੀ, ਬਚਪਨ ਹੈ।
ਖੜ ਜਾਓ, ਵਾਰੀ ਵਾਰੀ ਨਾਲ ਸਾਰਿਆਂ ਨੂੰ ਖਵਾਵਾਂਗੀ।
ਤੁਸੀਂ ਖਵਾਣਾ ਮੰਮਾ ਨੂੰ ਕਿ ਮੰਮਾ ਨੇ ਖਵਾਣਾ?
ਜਿਹਦਾ ਮੰਮਾ ਨੂੰ ਤਾਂ ਖਵਾਇਆ ਨਹੀਂ ਮਲਾਪ ਤੂੰ।
ਖੜ ਜਾਓ, ਖੜ ਜਾਓ, ਚਮਚ ਲਿਆਓ।
ਖਾਈ ਜਾਂਦੀ ਬਿੱਜੂ।
ਆਪੇ ਖਾਣਾ ਫੜ ਕੇ ਖਾ।
ਪੂਰਾ ਤੋਂ ਉਧਰ ਕਿਸੇ ਨੇ ਵੇਖਿਆ ਹੀ ਨਾ ਉਹ ਤੇ ਪਾਈ।
ਐਵੇਂ ਨਹੀਂ ਨਾ।
ਆ ਮੇਰਾ ਹੀ।
ਕਿਸੇ ਨੇ ਖਵਾਇਆ ਨਹੀਂ।
ਮੈਂ ਆਪਣਾ ਖਾਣ ਲੱਗਾ ਬਈ ਆਪਣਾ ਕੇਕ।
ਇਹ ਕੋਲੀ ਵੈਸੇ ਦਿੱਤੀ ਕੇਕ ਭੂਈ ਨੂੰ ਖਵਾਉਣ ਲਈ।
ਇਹਨੂੰ ਖਵਾਓ ਸਾਰੇ।
ਹਾਂ, ਤੁਸੀਂ ਤਾਂ ਨਾ ਸਾਰਾ ਕੁਝ ਬੰਦੇ ਦਿਮਾਗ ਕਰ ਦਿੰਦੇ ਹੋ।
ਚਲੋ, ਇਸ ਪਾ ਦੇ।
ਸ਼ਾਬਾਸ਼।
ਐਵੇਂ ਫੋਟੋ ਖਿਚਾਓ ਨਾ ਮੇਰੇ ਨਾਲ।
ਹਾਂ, ਨਾਲ ਨਾਲ ਹੋ ਕੇ।
ਮੋਬਾਈਲ ਸੈੱਟ ਕਰਿਓ। ਮੈਂ ਵੀ ਖਵਾਉਂਗਾ।
ਚੱਲ ਤੇ ਖੜ, ਤੂੰ ਵੀ ਖਵਾ ਲੈ ਦੀਦੀ ਇਹਨੇ।
ਆ ਜਾ, ਵਾਰੀ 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 ਵਾਰੀ।
ਉੱਤੇ ਖਿੱਚ ਕੇ।
ਥੋੜੇ ਜਿਹੇ ਤੇ ਜਾਣੇ ਆ ਵਾਰੀ ਵਾਰੀ, ਥੋੜਾ ਜਿਹਾ ਪੰਚ ਲੰਬਾ ਚੱਲ ਲੈਣ ਦੋ। ਉਹ ਮੈਂ ਇਹਨੂੰ ਖਵਾਈ ਜਾਂਦੀ ਆ।
ਹਾਂ, ਚੱਲ ਖਵਾ ਹੁਣ, ਤੂੰ ਖਵਾ ਦੇ ਕੋਈ ਨੂੰ।
ਚਲ ਹੁਣ ਤੂੰ ਮੇਰੇ ਮੂੰਹ ਲਾ ਦੇ।
ਖਾਦੀ ਜਾਂਦੀ।
ਫੋਟੋ
ਇਹ ਵਾਲੀ ਥੋੜਾ, ਇਹ ਵਾਲੀ ਫਰੇਮ ਚ ਕਿਉਂ ਖਿੱਚਦੀ ਵੀ?
ਦੋ ਮਿੰਟ ਮੈਂ ਖਵਾਉਂਦਾ।
ਫੋਟੋ ਉਧਰ ਦੀ ਖਿੱਚੋ।
ਲੰਬੇ ਵਾਲੇ ਚ ਖਿੱਚਣਾ।
ਬੈਠ ਕੇ ਤੂੰ ਨਾਲ।
ਇਹ ਵਾਲੀ ਠੀਕ। ਮੈਂ ਤਾਂ ਨਹੀਂ ਜਾਂਦਾ।
ਚਲੋ।
ਮੈਂ ਤਾਂ
ਚਲੋ ਉਹਨੂੰ ਵੀ ਆ।
ਨਾ ਉਧਰ ਖੜੀ ਹੋ ਖਿੱਚ।
ਕੀ ਹੈ, ਮੈਨੂੰ ਤਾਂ ਨਹੀਂ।
Thank you. ਆਇਆ ਵੇਖ ਲੈ, ਹੈਪੀ ਬਰਥਡੇ ਨਾਲ ਵੇਖ ਲੈ।
ਮੰਮਾ ਨੂੰ ਢੇਰੀਆਂ ਸਾਰੀਆਂ ਮੰਮਾ ਨੂੰ।
ਫੋਟੋ ਖਿੱਚਦੀ ਪਈ।
ਚਲ।
ਹੁਣ ਮੈਂ ਖਵਾਉਂਗਾ।
ਆਹੋ, ਤੇਰੀ ਖਵਾਉਣਾ ਉਹਨੂੰ ਵੀ ਉਹਦੀ
ਆਪਣੀ ਫੋਟੋ ਖਿੱਚ ਲੈ।
ਉਹ ਪਰ ਹੋ ਸਾਰੇ ਯਾਰ।
ਚਲੋ ਬੱਚੇ, ਜਿਹੜੇ ਬੱਚੇ ਨੇ ਖਵਾ ਲਿਆ ਉਹ ਇੱਧਰ ਆ।
ਖਵਾ ਲਿਆ ਇੱਥੇ ਬੈਠ ਫਿਰ ਉਹਨਾਂ
ਵਧੀਆ ਕੀਤਾ, ਚੱਲ ਆ
ਗੁਲਾਬ ਰਹਿ ਗਿਆ ਕਿਤਾਬ।
ਨਹੀਂ ਉਹ
ਯਾਰ ਭੁੱਖ ਇੱਕ ਫੋਨ ਦਾ ਸਾਨੂੰ ਵੀ ਦੇ ਦੋ।
ਮੇਰਾ ਮਨ ਕਰਨਾ ਮੈਂ ਫੇਰ
ਸੇਮ ਹੇਅਰ। ਹਾਂ, ਦੋਨੋਂ ਜਣੇ ਲੱਗ ਗਈ।
ਅੱਜ ਫੋਟੋ ਤੇ ਖਿੱਚ ਲੈਣ ਦੋ ਮਤਲਬ ਆ ਜਾ।
ਫੋਟੋਆਂ ਦੇ ਚੱਕਰ 'ਚ ਸਾਨੂੰ ਭੁੱਖੇ ਬੰਦ ਹੋ ਗਿਆ।
ਵੇਖਿਓ ਸਾਰਾ ਮੈਨੂੰ ਲਾਈ ਜਾਂਦਾ।
ਛੇਤੀ ਕਰ।
ਕੋਈ ਗੱਲ ਨੀ।
ਓਹੋ, ਤੁਸੀਂ ਹੱਥਾਂ ਲਾ ਲਓ।
ਹੋਏ।
ਮੈਨੂੰ ਨੀ ਖਵਾਉਣਾ ਸੀ, ਮੈਨੂੰ ਖਵਾਉਣਾ ਸੀ।
ਇਹਨੂੰ ਖਵਾਇਆ ਖੜ ਗਿਆ।
ਆਈਸਕ੍ਰੀਮ ਖਵਾ ਦੇ ਹੁਣ।
ਉਹ ਮੂੰਹ ਦੇਖੀ।
ਨਹੀਂ, ਉੱਥੇ ਨਾ ਜੂਠਾ ਲਾਈ ਉੱਧਰ, ਉਹਨਾਂ ਨੇ ਵੀ ਖਾਣਾ ਬਾਕੀ।
ਨਾਲ ਬਹਿ ਜਾ, ਨਾਲ ਬਹਿ ਕੇ ਨਾਲ ਬਹਿ ਕੇ ਨਾ ਪੂਰੀ ਨੂੰ।
ਬਸ ਬਸ, ਇਹੀ ਖਵਾ ਦੇ, ਇਹੀ ਖਵਾ ਦੇ।
ਓਹੋ ਮੈਂ
ਚਾਲਾ ਫੋਟੋ।
ਬੱਚੇ ਨਾ ਬਹਿ ਕੇ ਵੇਖਣ ਆਰਾਮ ਨਾਲ, ਮਜ਼ਾ ਆਉਂਦਾ ਸਾਰਿਆਂ ਨੂੰ।
ਯਾਰ ਖਵਾ ਦੋ।
ਖਵਾ ਦੇ ਤੇ ਫੋਟੋ ਖਿੱਚ।
ਤੂੰ ਬਣ ਹੈ, ਤੂੰ ਵਿੱਚ ਆ ਜਾ। ਹਾਂ, ਥੋੜਾ ਥੋੜਾ ਅੱਗੇ ਲਾਓ ਬਸ। ਇੱਧਰ ਵੇਖੋ ਤੁਸੀਂ। ਰੁਕੋ ਯਾਰ।
ਬਤਾ ਮਜ਼ਾ ਨਹੀਂ ਆਉਂਦਾ ਨਾ।
ਤੁਸੀਂ ਅੱਖਾਂ ਖੋਲ ਲਿਆ ਕਰੋ।
ਆਈਡੀਆਂ ਤੇ ਖੋਲੀਆਂ।
ਉਹ ਸਾਨੂੰ ਵੀ ਖਵਾਉਣਾ।
ਆ ਜਾਓ।
ਚੱਲ ਜਾਓ।
ਇੱਕ ਮਿੰਟ ਸਾਹਿਬ।
ਇਹ ਫੋਟੋ ਬਾਅਦ ਚ।
ਮੰਮਾ
ਸਾਰਿਆਂ ਨੇ ਜੱਟ
ਉਹ ਵੇਖੋ ਕਿੰਨਾ ਸਿਆਣਾ ਹੈ ਉਹ ਵੀ ਤੇ ਹੈ ਨਾ।
ਆ ਤੇ ਹੋ ਗਈ ਫੋਟੋ। ਨਾ।
ਓਏ ਹੋਏ, ਮੈਂ ਕਰਦਾ ਮੈਂ।
ਚਲੋ ਪਹਿਲਾਂ ਚੰਗੀ ਤਰ੍ਹਾਂ।
ਚਲੋ ਚਲੋ ਚਲੋ।
ਪਿੱਛੋਂ ਬਈ ਫੋਟੋਗ੍ਰਾਫਰ ਹੁੰਦਾ ਹੀ ਨਹੀਂ।
ਫਿਰ ਤੁਸੀਂ ਦੱਸੋਗੇ ਤਾਂ ਹੀ ਆਵਾਂਗੀ। ਮੈਨੂੰ ਕੀ ਪਤਾ ਕਦੋਂ ਮੂੰਹ ਚ ਪਾਤਾ
ਮੌਜੂਦ ਰਹਿਣਾ ਚਾਹੀਦਾ।
ਮੌਜੂਦ ਹੀ ਆ, ਦੱਸੋਗੇ।
ਛੇਤੀ ਕਰ।
ਉਹ ਖਿੱਚਦੀ ਆ ਸੱਤ। ਤੂੰ ਤੂੰ ਵੀਡੀਓ ਬਣਾ ਰਹੀ ਹੈ ਘੰਟੇ ਦੀ।
ਆ ਜਾ
ਆ ਜਾ
ਆ ਚਲੋ।
ਹੋ ਗਈ।
ਖਲੋ ਜਾ।
ਇਹਨੂੰ ਜ਼ਿਆਦਾ ਜਲਦੀ ਹੈ, ਕੇਕ ਦੇ ਵਿੱਚ ਵੜਿਆ ਹੋਇਆ। ਹੋ ਗਈ।
ਚੱਲ ਨੂੰ ਫੋਟੋ ਖਿੱਚ ਮਾਮਾ ਆ ਜਾ।
ਹੋ ਗਈ।
ਉੱਤੇ ਲਾਈ ਜਾਂਦੇ ਨੇ ਸੋਹਣੇ।
ਖਿੱਚ ਤਾਂ ਲੈ।
ਸੋਹਣੀਆਂ ਸੋਹਣੀਆਂ ਗੱਲਾਂ ਕਰੀ ਫੋਟੋ ਤਾਂ ਪਾ।
ਮੈਨੂੰ ਆ ਤੂੰ ਵਿੱਚ ਸਿਰ ਜਾ ਕੇ ਬਹਿ ਜਾ।
ਕੁਦਰੇ ਮੜੀ ਜਿਹੀ ਅੱਖਾਂ ਅੱਖਾਂ ਉੱਤੇ ਕਰ ਲੈ ਇਹਨੂੰ। ਹਾਂ, ਇਹ ਹੈਗਾ ਜੀ ਸਾਡਾ ਕੁਦਰਾ ਤੇ ਇਹਨੂੰ ਜਦੋਂ ਇਹ ਛੋਟਾ ਜਿਹਾ ਸੀ ਨਾ, ਇਹਨੂੰ ਅਸੀਂ ਇਹਨੂੰ ਅਸੀਂ ਕੁਲਚਾ ਕਹਿੰਦੇ ਹੁੰਦੇ ਸੀ।
ਇਹ ਹੁਣ ਵੀ ਕੁਲਚਾ ਹੈ, ਹੁਣ ਕਿਹੜਾ ਚੇਂਜ ਹੋ ਗਿਆ।
ਪਨੀਰ ਵਾਲਾ ਕੁਲਚਾ ਪੂਰਾ ਭਰਿਆ ਕੁਲਚਾ, ਕੁਲਚਾ ਹੈ।
ਠੰਡਾ ਕੁਲਚਾ ਨਹੀਂ ਕਹਿੰਦੇ।
ਮੈਂ ਕਹਿੰਦੀ ਹੁੰਦੀ ਸੀ ਕੁਲਚਿਆ ਕੱਦੂਆ, ਹੈਨਾ ਕੁਲਚੇ, ਹੈਨਾ?
ਠੰਡਾ ਕੁਲਚਾ ਨਹੀਂ ਕਹਿੰਦੇ।
ਹਾਂ, ਠੰਡਾ ਕੁਲਚਾ ਹੀ ਏ। ਤੂੰ ਵੀ ਆ ਜਾ ਤੱਕ, ਆ ਜਾ ਆ ਜਾ। ਇਹ ਸਾਡੀ ਹੈਗੀ ਹੈ ਨੂਰ ਕੌਰ।
ਇਹ ਹੌਟ ਡੌਗ ਵਿੱਚ ਸੌਸੇਜ ਜਿਹੜਾ ਹੁੰਦਾ ਉਹ ਸੁੱਕਾ ਆ। ਹੌਟ ਡੌਗ ਵਿੱਚ ਜਿਹੜਾ ਸੁੱਕਾ ਜਿਹਾ ਸੌਸੇਜ ਹੁੰਦਾ ਉਹ।
ਇਹ ਸੌਸੇਜ ਹੈ, ਇਹ ਹੌਟ ਡੌਗ ਹੈ, ਇਹ ਕੁਲਚਾ ਹੈ।
ਨਹੀਂ, ਹੌਟ ਡੌਗ ਤਾਂ ਵੱਡਾ ਹੁੰਦਾ ਹੈ।
ਨਹੀਂ, ਉਹ ਸਲਿੰਗ ਜਿਹਾ ਹੁੰਦਾ ਨਾ, ਥੋੜਾ ਸਲਿਮ ਜਿਹਾ, ਪਤਲਾ ਜਿਹਾ।
ਇੰਨਾ ਸਲਿਮ ਨਹੀਂ ਹੁੰਦਾ ਉਹਦੇ ਵਿੱਚ, ਜਿਹੜਾ ਹੌਟ ਡੌਗ ਹੁੰਦਾ ਉਹ ਹੁੰਦਾ ਨਾ, ਸੌਰੀ, ਸੌਸੇਜ।
ਇਹ ਸਾਡਾ ਨੂਰਾ ਹੀ ਆ। ਸਾਡਾ ਜਿਹੜਾ ਬੰਦਾ ਹੈ ਨਾ, ਇਹ ਸਾਡਾ ਬੰਦਾ, ਇਹ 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 ਬੰਦੇ ਨੂੰ ਕਹਿੰਦੇ ਆ ਬੰਦਾ ਬਣ ਜਾ ਬੰਦਾ ਤੂੰ।
ਇਹਨੂੰ ਕੀ ਇਹਨੂੰ ਛੋਟੇ ਹੁੰਦੇ ਕੀ ਕਹਿੰਦੇ?
ਇਹਨੂੰ ਇਹ ਬੰਦੇ ਨੂੰ ਕਮਲ ਪਿਆ ਰਹਿੰਦਾ ਹੈ ਵੀ ਮੇਰੀਆਂ ਚੀਜ਼ਾਂ ਆ ਗਵਾਚ ਗਈ, ਮੇਰੀ ਚੀਜ਼ ਆ ਗਵਾਚ ਗਈ। ਫੜ ਲਓ, ਫੜ ਲਓ ਇਹਨੂੰ, ਲਾਲ ਟੋਪੀ ਵਾਲੇ ਨੂੰ।
ਫੜ।
ਨਾ, ਐਵੇਂ ਐਵੇਂ ਨਹੀਂ ਪੁੱਤਰ, ਐਵੇਂ ਨੀ। ਤੇ ਨਿਹਾਲ ਸਿੰਘ, ਨਿਹਾਲ ਸਿੰਘ, ਬੰਦਾ ਬਣ ਜਾ ਤੂੰ ਬੰਦਾ।
ਮੇਰੀ ਵੀਡੀਓ ਬਣਾਤੇ।
ਆਂਦੀ ਪਈ ਹੈ ਤੇਰੀ ਵੀ ਵਿੱਚ।
ਹਿਸਾਬ ਲਾ ਹਿਸਾਬ ਹਿਸਾਬ ਲਿਆਓ ਗਿਆ ਈ। ਆ ਜਾਓ ਮੇਰੇ ਕੋਲ, ਆ ਜਾਓ, ਕੋਈ ਮਾਛੀ ਕੋਲ ਆ ਜਾਓ ਨਾ ਬਈ।
ਕੁਦਰਤ ਤੇਰੀ ਅੱਖਾਂ ਚਮਕਦੀ ਪਈਆਂ ਨੇ ਵਿੱਚ।
ਧੱਕਾ ਨਾ ਕਰੋ ਵੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਵੀਰ ਜੀ, ਧੱਕਾ ਨਾ ਕਰੋ।
ਡਰਦਾ ਮੰਮਾ, ਤੁਸੀਂ ਕਹਦੇ ਕਿਤੇ ਡਰਨ ਲੱਗ ਜਾ, ਸੱਚੀ ਚ ਡਰ ਲੱਗ ਗਿਆ।
ਬੰਦਾ ਬਣ ਜਾ ਤੂੰ ਬੰਦਾ। Thank you, ਤੁਸੀਂ ਪਾਰਟੀ ਚ ਆਏ। Welcome. YouTube.
ਮੈਂ ਆ ਗਈ ਫਿਰ।
ਫਰੰਟ ਕੈਮਰਾ ਕਰ ਲੈ ਖੜ।
ਫਰੰਟ ਕੈਮਰਾ ਕਰੋ ਫਿਰ।
ਆ ਰਹੀਆਂ ਤੁਸੀਂ। ਕੈਮਰਾਮੈਨ ਕੈਮਰਾਮੈਨ ਰਹਿ ਹੀ ਗਏ ਸੀ ਵਿਚਾਰੇ।
ਕੈਮਰਾਮੈਨ ਭੁੱਖ ਲੱਗ ਗਈ।
ਕੈਮਰਾਮੈਨ ਨੇ ਇਹਨਾਂ ਨੂੰ ਜ਼ਿਆਦਾ ਭੁੱਖ ਲੱਗ ਗਈ ਹੈ, ਫੋਟੋ ਛੱਡ ਕੇ।
ਸਾਨੂੰ ਘੰਟਾ ਹੋ ਗਿਆ ਬੋਲਦੀਆਂ।
ਇਹਨਾਂ ਲਿਆ ਨਹੀਂ, ਖਾ ਤੇ ਖਾ ਲਿਆ ਇਹਨਾਂ ਨੇ ਹੋਰ।
ਵਿਸਲ ਵੀ ਕਹਿੰਦੀ ਮੈਂ ਵੀ ਹੁਣੇ ਹੀ ਆ।
ਕੁੱਕਰ ਬੰਦ ਜ਼ਿਆਦਾ ਹੀ ਨਾ ਹੋ ਜੇ ਕਿਤੇ, ਵਿਸਲ ਬੰਦ ਕਰ ਦੇ।
ਇੱਕ ਵੱਜੀ ਹੈ ਨਾ।
ਦੋ ਹੋਰ ਹੋਈ।
ਕੀ ਬਣ ਰਿਹਾ? ਮਟਰ ਹਨਾ?
ਮਟਰ। ਉਹ ਵੀਡੀਓ ਨਹੀਂ ਆਈ ਕੀ ਇੱਕ ਆਉਂਦੀ ਹੈ ਉਹ, ਅੱਜ ਕੀ ਬਣਾਇਆ ਮਟਰ, ਕੱਲ ਕੀ ਬਣਾਵਾਂਗੇ ਮਟਰ, ਮਟਰ ਮਟਰ, ਮੇਰੀ ਜ਼ਿੰਦਗੀ ਮਟਰ ਮਟਰ ਹੋਈ। ਲਓ ਜੀ, ਆ ਲਓ। ਕੌਣ ਰਹਿ ਗਿਆ?
ਮੈਂ ਤੁਹਾਡੇ ਕੋਲ ਮੈਂ
ਆ ਜਾਓ, ਆ ਜਾਓ, ਆ ਜਾਓ। ਆਏ ਨੀ ਮਾਂ, ਸ਼ੁਕਰ ਨੀ ਮੈਂ ਫੋਟੋ ਖਿਚਾਨੀ ਆਪਣੇ ਪੁੱਤਰ ਨਾਲ ਨਹੀਂ।
ਹੋਰ ਕੀ ਖਿਚਵਾ ਰਹੀ ਹੈ?
ਲੈ ਕਿਉਂ, ਹੁਣ ਕਿਹੜਾ ਬਿੱਲੀ ਨੱਚ ਗਈ ਪੁੱਤਰ, ਆਪਾਂ ਇੱਥੇ ਹੀ ਆ ਹਾਲੇ, ਕਿਹੜਾ ਪਾਰਟੀ ਖਤਮ ਹੋ ਗਈ ਹੈ? ਚੱਕੋ ਜਾਓ, ਖਾ ਲਓ, ਖਾ ਲਓ, ਖਾ ਲਓ।
ਹੁਣ ਕੌਣ ਰਹਿ ਗਿਆ? ਇਹਨਾਂ ਨੂੰ ਮਿਲ ਗਿਆ, ਤੈਨੂੰ ਵੀ ਮਿਲ ਗਿਆ ਸੀ, ਤੈਨੂੰ ਮਿਲ ਗਿਆ ਸੀ। ਆ ਲੈ, ਤੁਸੀਂ ਲੈ ਲਓ।
ਰਹਿ ਗਿਆ ਮੈਂ ਤਾਂ ਹੁਣ ਕੀ ਰਹਿ ਗਿਆ?
ਕਰ ਦੋ।
ਕਰਦ ਦਾ ਕੀ ਕਰਨਾ ਹੈ? ਕਿਹਦਾ ਬਰਥਡੇ ਸੀ ਮਹਿਤਾਬ? ਮਹਿਤਾਬ ਕਿਹਦਾ ਬਰਥਡੇ ਸੀ? ਤੁਸੀਂ ਖਾ ਲਓ ਚਾਚੀ, ਕੋਈ ਨਹੀਂ। ਨਹੀਂ, ਮੈਂ ਤੇ ਖਾ ਲਿਆ ਵਾਧੂ ਮੈਨੂੰ।
ਨਹੀਂ, ਤੁਸੀਂ ਖਾ ਲਓ।
ਪਾਪਾ ਨੂੰ ਦੇ ਦੇਣਾ ਸੀ ਹੈਗਾ।
ਆ ਪਿਆ।
ਆ ਗਿੰਦਾ ਖਾ ਲੈਂਦਾ, ਲੈ ਗਿੰਦਾ ਖਾ ਲੈ, ਖਾ ਲੈ।
ਨਹੀਂ ਨਾ ਪਾਣੀ ਦੇ ਦਿੰਦੀ।
ਜਤਿੰਦਰ।
ਪਰਨਾ ਬੰਨਣ ਗਏ ਨੇ।
ਅੱਛਾ।
ਹਨਾ, ਮੈਂ ਕੁੱਲੀ ਲਿਆਵਾਂ।
ਕਾਹਦੇ ਲਈ?
ਨਹੀਂ, ਆ ਦੇ ਦੋ, ਕੋਈ ਨਹੀਂ, ਮੈਂ ਤੇ ਖਾ ਲਿਆ ਹੈ।
ਆ ਲਿਆ ਦਿੰਨੀ ਆ।
ਆ ਕੁੱਲੀ ਪਈ।
ਕੇਕ ਵਧੀਆ। Thank you so ਮੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਹੀਂ ਕਿਉਂ, ਮੇ- ਮੇਰਾ ਬਰਥਡੇ ਇੰਨਾ ਸਪੈਸ਼ਲ ਬਣਾਉਣ ਲਈ।
ਬੱਚਿਆਂ ਦਾ ਉਹ ਚੱਲ ਕੁਦਰਤੀ ਉੱਥੇ ਪੈਟ
ਆ ਲੈ, ਦੁਨੀਆ ਦੁਨੀਆ ਡਿੱਗਦੀ ਫਿਰਦੀ, ਇੰਨਾ ਚਾਅ ਹੋ ਗਿਆ।
ਲਾਵਾ ਮੂੰਹ ਤੇ।
ਹਾਂ।
ਉਹ ਮੂੰਹ ਤੇ ਕਹਿ ਰਹੀ।
ਨਾ, ਮੇਰੇ ਮੂੰਹ ਤੇ ਨਾ ਲਾਈ ਚੋਣੀਏ।
ਸਿਆਣੇ ਬੱਚੇ ਜੋ ਫੜਾਓ ਚੀਜ਼ ਹੱਥ ਖਾਂਦੇ।
ਬੱਚੇ ਐਵੇਂ ਹੋਣੇ ਚਾਹੀਦੇ ਨੇ। ਮੇਰੇ ਬੱਚੇ ਵੇਖੋ ਬੈਠੇ ਨੇ ਕੁਦਰ ਕੁਦਰ,
ਹਾਂ।
ਜਿਹੜੇ
ਸਾਡੇ ਬੱਚੇ ਗੰਦੇ ਨੇ।
ਨਾ ਪੁੱਤਰ, ਮੈਨੂੰ ਮੂੰਹ ਧੋਣਾ ਪਏਗਾ ਰਾਤ ਨੂੰ।
ਆ ਲਓ ਡੈਡੀ।
ਮੈਂ ਸੁਮਨ ਆਹ ਕੇਕ ਨਾ ਖਵਾਉਂ ਤੈਨੂੰ?
ਖਵਾ ਦੋ, ਆਹ ਕੌਲੀ ਵਾਲਾ ਖਵਾ ਦੋ, ਆਹ ਭਾਵੇਂ ਜਿਹੜਾ ਮਰਜ਼ੀ ਖਵਾ ਦੋ।
ਉਹ ਕੋਈ ਗੱਲ ਨਹੀਂ ਮੰਮੀ।
ਵੀਡੀਓ ਬਣਦੀ ਵੀ ਏ। ਉਹ ਵੇਖੋ ਕਾਟੀ, ਵੇਖੀ ਕਾਟੀ, ਆ ਕਾਟੀ ਕਿੱਥੋਂ ਆਈ ਏ? ਫੜ ਲਓ, ਫੜ ਲਓ ਇਹਨੂੰ, ਫੜ ਲਓ ਇਹਨੂੰ, ਲਾਲ ਟੋਪੀ ਵਾਲੇ ਨੂੰ। ਬੰਦਾ ਆਂਜਾ ਤੂੰ, ਬੰਦਾ ਬੰਦਾ ਆਂਜਾ ਬੰਦਾ। ਮੈਂ ਕੀ ਕਿਹਾ ਨਿਹਾਲ? ਹਿਸਾਬ ਲਾ ਲੈ ਹਿਸਾਬ।
ਮੈਂ ਵੇਖਣਾ।
ਹੈਂ?
ਮੈਂ ਵੇਖਣਾ।
ਬੰਦਾ ਬਣ ਜਾ, ਬੰਦਾ ਬੰਦਾ ਬਣ ਜਾ, ਅੰਧਾ ਬਣ ਜਾ ਅੰਧਾ ਤੂੰ। ਹਿਸਾਬ ਲਾ ਲੈ ਆਪਣਾ। ਕੁਦਰਤ ਦੀ ਕੈਪ ਬੜੀ ਸੋਹਣੀ ਏ, ਕਿੱਥੋਂ ਲਈ ਕੁਦਰਤ?
ਅਲਾਇੰਸ ਤੋਂ।
ਬੜੀ ਪਿਆਰੀ ਬਣੀ ਹੈ। ਬੰਦਾ ਆਂਜਾ ਤੂੰ। ਹਾਂ, ਆ ਕੌਣ ਹੈ? ਆ ਕੌਣ ਹੈ? ਕੌਣ ਹੈ ਆ? ਚਲੋ ਆਪਣਾ ਚਲੋ ਆਪਣਾ ਨਾਮ ਦੱਸੋ, ਕੌਣ ਹੋ ਤੁਸੀਂ?
ਅਮਰ।
ਅਮਰਤ, ਅਮਰਤ ਹੈ। ਨਿਹਾਲ ਸਿੰਘ, ਨਿਹਾਲ ਸਿੰਘ ਬੋਲੋ, ਬੋਲਿਓ, ਕੌਣ ਹੋ ਤੁਸੀਂ?
ਨਿਹਾਲ ਸਿੰਘ।
ਉੱਚੀ ਸਾਰੀ ਬੋਲੋ, ਉੱਚੀ ਸਾਰੀ। ਹਾਂ, ਕੌਣ? ਨਿਹਾਲ ਸਿੰਘ।
ਨਿਹਾਲ ਸਿੰਘ।
ਉੱਚੀ ਸਾਰੀ ਬੋਲੋ, ਕੀ ਨਾਮ ਹੈ ਤੁਹਾਡਾ? ਨਿਹਾਲ ਸਿੰਘ। ਲੈ ਲੈ, ਦੀਦੀ ਪਿੱਛੇ ਲੁਕੀ ਜਾਂਦੇ। ਕੀ ਖਾਂਦਾ ਸੀ ਨਿਹਾਲ? ਨਿਹਾਲ ਕੀ ਖਾਂਦਾ ਸੀ? ਕੀ ਖਾਂਦਾ ਨਿਹਾਲ?
ਕੇਕ।
ਕੇਕ ਖਾ ਰਹੇ ਹੋ? ਆ ਕੌਣ ਹੈ, ਅੰਮ੍ਰਿਤ ਹੈ ਕਿ ਨਿਹਾਲ ਹੈ?
ਨਿਹਾਲ।
ਨਹੀਂ ਅੰਮ੍ਰਿਤ ਹੈ, ਨਹੀਂ ਅੰਮ੍ਰਿਤ ਹੈ। ਅੰਮ੍ਰਿਤ, ਅੰਮ੍ਰਿਤ ਹੈ ਗੱਲ ਸੁਣਦਾ ਕਿਤੇ ਨਿਹਾਲ? ਆ ਕੌਣ ਸੀ? ਗੁੜ ਕਿੱਥੇ ਸੀ ਗੁੜ? ਨਿਹਾਲ ਸਿੰਘ, ਨਿਹਾਲ ਸਿੰਘ, ਨਿਹਾਲ ਸਿੰਘ ਡਾਂਸ ਕਰਕੇ ਵਿਖਾਉਂਦਾ ਹੁੰਦਾ। ਆਉਂਦਾ ਨਿਹਾਲ ਨੂੰ ਡਾਂਸ ਹੀ?
ਮਾਡਲਿੰਗ ਕਰਦਾ ਹੈ।
ਹੈਂ, ਕਿਵੇਂ ਕਰਦਾ ਮਾਡਲਿੰਗ?
ਨਹੀਂ, ਮਾਡਲਿੰਗ ਕਰਕੇ ਵਿਖਾਇਓ।
ਹਾਏ, ਕੀ ਕਹਿੰਦਾ? ਮੋਏ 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 ਕਹਿੰਦਾ। ਇੱਧਰ ਦੱਸਿਓ ਨਿਹਾਲ, ਬੋਲਿਓ ਨਿਹਾਲ ਸਿੰਘ। ਹੂੰ, ਸੁਣਾਓ ਕੋਈ ਗੱਲ ਕੁੜੀਓ।
ਮੰਮਾ ਦੇਖੋ।
ਨਿਊ ਇਅਰ, ਅਗਲੇ ਸਾਲ ਮਿਲਾਂਗੇ।
ਬਾਏ
ਬਾਏ ਬਾਏ।
ਹੋਪ ਕਰਨੇ ਕਿ ਤੁਹਾਡਾ ਇਹ ਵਾਲਾ ਸਾਲ ਵਧੀਆ ਰਿਹਾ ਹੋਵੇਗਾ।
ਸ਼ਾਂਤੀ ਵਿੱਚ ਅਗਲਾ ਸਾਲ ਗੁਜ਼ਰੇ ਤੁਹਾਡਾ।
Happy new year to all.
Happy new year everyone.
ਇਹ ਮੇਰਾ ਜਦੋਂ ਤੱਕ ਵਲੌਗ ਪੈਣਾ ਉਦੋਂ ਹੈਪੀ ਨਿਊ ਇਅਰ ਚੜੇ ਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ ਹੋਣੇ ਨੇ।
ਕੋਈ ਗੱਲ ਨੀ, ਤੁਸੀਂ ਅੱਜ ਹੀ ਪਾ ਦਿਓ।
ਇੰਨੀ ਛੇਤੀ ਪੈਂਦਾ ਨਹੀਂ ਨਾ, ਹਾਲੇ ਐਡਿਟ ਕਰਦਾ। ਆ ਕੌਣ ਈ? ਇਹਨੂੰ ਫੜ ਲਓ, ਆ ਮੁੰਡੇ ਨੂੰ ਫੜ ਲਓ, ਫੜ ਲਓ ਆ ਮੁੰਡੇ ਨੂੰ, ਫੜ ਲਓ ਆ ਮੁੰਡੇ ਨੂੰ। ਇਹ ਨਾ ਹਾਏ ਹਾਏ, ਕਰਦਾ ਵੇਖੀ, ਕਰਦਾ ਵੇਖੀ, ਕਰਦਾ ਵੇਖੀ।
ਦੋ ਮਿੰਟ ਫੜ ਲੈ। ਆਜਾ ਘਰ ਚੱਲੀਏ।
ਆ ਜਾ ਘਰ ਚੱਲੀਏ।
ਦੋ ਮਿੰਟ।
ਨਹੀਂ ਨਿਹਾਲ, ਲੈ ਉਹ ਕੀ ਤੁਰ ਪਈ ਕੋ ਕੀ?
Bye bye, thank you for party.
Welcome. ਵੈਸੇ thank you ਮੇਰਾ ਨਹੀਂ, ਕਿਉਂਕਿ ਪਾਰਟੀ ਮੈਂ ਨਹੀਂ ਦਿੱਤੀ ਨਾ, ਪਾਰਟੀ ਹੋਸਟ ਮੈਂ ਨਹੀਂ ਹੈਗੀ, ਉਹਨਾਂ ਨੇ ਦਿੱਤੀ ਹੈ, ਨੀ ਮੰਮਾ ਨੇ, ਮਾਮੀ ਜੀ ਨੇ ਤੇਰੇ।
ਉਹਨਾਂ ਨੂੰ thank you ਕਹੋ।
ਹਾਂ।
Thank you ਕਹਿਣਾ, thank you ਕਹਿਣਾ, thank you.
ਕਿਉਂਕਿ ਮੈਨੂੰ ਤੇ ਸਰਪ੍ਰਾਈਜ਼ ਮਿਲਿਆ ਆਪ।
Thank you with mama.
Party ਕਹਿੰਦੀ thank you ਮੈਨੂੰ, ਮੈਂ ਕਿਹਾ thank you ਮੈਨੂੰ ਨਾ ਬੋਲੋ, ਮੈਂ ਨਹੀਂ ਹੋਸਟ ਹੈਗੀ ਪਾਰਟੀ ਦੀ, ਪਾਰਟੀ ਦੇ ਹੋਸਟ ਇਹ ਨੇ, ਇਹਨਾਂ ਨੂੰ thank you ਬੋਲੋ।
party.
ਹੈ
ਸੂਪ ਬਣਾ ਦੋ ਅੱਜ।
ਇਹਨੇ ਹੋਰ ਡਿਮਾਂਡ ਰੱਖਤੀ ਏ।
ਸੂਪ ਖਾਣਾ।
ਸੂਪ ਖਾਈਦਾ ਨਹੀਂ ਹੁੰਦਾ।
ਪੀਦਾ।
ਹਾਂ, ਪੀਦਾ ਹੁੰਦਾ ਹੈ।
ਪੀਣਾ।
ਸੂਪ ਬਣਾ ਦੋ ਅੱਜ।
ਕੱਲ ਨੂੰ ਬਣਾਵਾਂਗੇ।
ਕੱਲ ਨੂੰ, ਹੁਣ ਅੱਜ ਹੋ ਗਿਆ ਨਾ।
ਵੈਜੀਟੇਬਲਸ ਵੀ ਸਾਰੀਆਂ ਸਬਜ਼ੀ 'ਚ ਹੀ ਪੈ ਗਈਆਂ ਨੇ।
ਤੰਗ ਕਰਤਾ।
ਬਸ।
ਇੱਕ ਡਾਇਲੋਗ।
ਇੱਕ ਹੀ ਡਾਇਲੋਗ ਹੈ।
ਤੰਗ ਕਰਤਾ ਹੈ, ਸੜੇ ਜੇ ਗੰਦੇ ਜੇ, ਤੰਗ ਕਰਤਾ ਹੈ।
ਹਾਂ।
ਭਾਈ, ਅਸੀਂ ਆਪਣੇ ਦੋਸਤ ਨੂੰ ਬੜਾ ਤੰਗ ਕੀਤਾ ਵੇ।
ਹੁਣ ਮੈਂ ਇਹਦਾ ਟਾਈਟਲ ਰੱਖਾਂਗੀ ਵੀ ਮਾਮੀ ਨੇ ਦੋਹਤਰੇ ਨੂੰ ਬਹੁਤ ਤੰਗ ਕੀਤਾ।
ਤੰਗ ਹੋ ਰਿਹਾ।
ਹਾਂ।
ਅੱਛਾ ਜੀ।
ਹਾਂਜੀ, bye.
Bye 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 bye.
Bye bye guys. See you soon. Happy New Year.